ਨਮਸਕਾਰ ਦੋਸਤੋ, ਜੋ ਵੀਡੀਓ ਤੁਸੀਂ ਇਹ ਦੇਖ ਰਹੇ ਹੋ, ਇਹ ਬਣਖੰਡੀ ਰੋਡ ਦੀ ਹੈ। ਸਵੇਰੇ ਵੀ ਇੱਥੇ ਪਹਾੜ ਡਿੱਗੇ ਸੀ, ਤਾਂ ਜੋ ਰਸਤਾ ਬੰਦ ਹੋ ਗਿਆ ਸੀਗਾ ਤੇ ਉਸ ਵੇਲੇ ਮੌਕੇ ਤੇ ਵਿਧਾਇਕ ਪੰਡਤ Bram Shanker Jimpa ਹੁਸ਼ਿਆਰਪੁਰ ਦੇ, ਜਿਨ੍ਹਾਂ ਨੇ ਆਏ ਤੇ ਮੌਕੇ ਤੇ ਪ੍ਰਸ਼ਾਸਨ ਆਇਆ ਸੀ ਤੇ ਆ ਕੇ ਇਸ ਨੂੰ ਰਸਤੇ ਨੂੰ ਖੁਲ੍ਹਾਇਆ ਗਿਆ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਪਹਾੜ ਡਿੱਗੇ ਹੋਏ ਨੇ। ਜੇ ਕਿਸੇ ਨੇ ਆਉਣਾ ਵੀ ਹੈ, ਬੜੇ ਧਿਆਨ ਨਾਲ ਆਵੋ, ਜ਼ਰੂਰੀ ਹੋਵੇ ਤਾਂ ਹੀ ਨਿਕਲੋ। ਇਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਇਸ ਕਰਕੇ ਇਹ ਪਏ ਕਿ ਇਸ ਰੋਡ ਦੇ ਉੱਪਰ ਰਾਤ ਬਰਾਤੇ ਖਤਰਾ ਹੈ, ਬਹੁਤ ਜ਼ਰੂਰੀ ਹੈ ਤਾਂ ਆਵੋ। ਜੋ ਤਸਵੀਰਾਂ ਦੇਖ ਰਹੇ ਨੇ, ਇਹ ਤਸਵੀਰਾਂ ਬਣਖੰਡੀ ਰੋਡ ਦੀਆਂ ਨੇ। ਧਿਆਨ ਨਾਲ ਆਓ ਤੇ ਜ਼ਰੂਰੀ ਹੋਵੇ ਤਾਂ ਹੀ ਨਿਕਲੋ ਇਸ ਰੋਡ ਤੇ। ਹੁਣ ਰੋਡ ਇਹ ਚਾਲੂ ਹੈ, ਲੇਕਿਨ ਰਾਤ ਬਰਾਤੇ ਆਉਣ ਤੋਂ ਇੱਥੇ ਥੋੜ੍ਹਾ ਸੰਕੋਚ ਕਰੋ, ਕਿਉਂਕਿ ਹਰ ਜਗ੍ਹਾ ਰੋਡ ਦੇ ਬਾਰਿਸ਼ ਕਰਕੇ ਪਹਾੜੀਆਂ ਡਿੱਗ ਰਹੀਆਂ ਨੇ। ਧਿਆਨ ਨਾਲ ਚੱਲੋ। ਸਾਡਾ ਵੀਡੀਓ ਬਣਾਉਣ ਦਾ ਮਤਲਬ ਇਹੀ ਸੀ ਕਿ ਤੁਸੀਂ ਧਿਆਨ ਨਾਲ ਆਓ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਇਹ ਜੋ ਦੇਖ ਰਹੇ ਹੋ, ਇੱਥੇ ਕੀ ਪਹਾੜ ਡਿੱਗਿਆ ਸੀਗਾ, ਜੋ ਕਿ ਸਾਫ਼ ਕਰਤਾ ਗਿਆ ਹੈ। ਆਹ ਜਗ੍ਹਾ ਜੋ ਦੇਖ ਰਹੇ, ਸਵੇਰੇ ਇੱਥੇ ਹੀ ਪਹਾੜ ਡਿੱਗਿਆ ਸੀ, ਜੋ ਕਿ ਵਿਧਾਇਕ ਅਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਤੇ ਇਸ ਨੂੰ ਸਾਫ਼ ਕਰਾਇਆ ਤੇ ਰਸਤਾ ਚਾਲੂ ਕਰਵਾਇਆ।
ਮਨਦੀਪ ਸਿੰਘ ਜੀ।
ਬਣਖੰਡੀ ਜਿਹੜਾ ਰੋਡ ਬੰਦ ਸੀਗਾ, ਇਹ ਪਹਾੜੀਆਂ ਦੋਨੋਂ ਪਾਸੇ ਡਿੱਗੀਆਂ ਸੀ ਤੇ ਹੁਣ ਕੰਮ ਚੱਲਦਾ ਪਿਆ ਜੀ।
ਹਾਂਜੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜਿਹੜਾ ਹੁਸ਼ਿਆਰਪੁਰ ਤੋਂ ਉਨੇ ਨੂੰ ਰੋਡ ਗਿਆ ਹੈ, ਰਾਤ ਮੀਂਹ ਜਦ ਬਹੁਤ ਪਿਆ ਤੇ ਉਹਦੇ ਨਾਲ ਪਹਾੜੀ ਜਿਹੜਾ ਡਿੱਗੀ ਸੀਗੀ ਤੇ ਹੁਣ ਮਸ਼ੀਨ ਮੰਗਾ ਕੇ ਆਪਾਂ ਰਾਹ ਲੱਗੇ ਕਲੀਅਰ ਕਰਨ, ਥੋੜੀ ਜਿਹੀ ਦੇਰ ਚ ਕਲੀਅਰ ਹੋ ਜਾਊਗਾ ਸਾਰਾ। ਸਰ ਦਾ ਵੀ, ਐਸਡੀਐਮ ਸਰ ਦਾ ਵੀ ਫੋਨ ਆਇਆ ਸੀਗਾ, ਉਹਨਾਂ ਨੇ ਫਿਰ ਭਾਜੀ ਨੂੰ ਫੋਨ ਕੀਤਾ, ਫਿਰ ਸਾਡੀ ਟੀਮ ਇੱਥੇ ਆਈ ਤੇ ਰਾਹ ਕਲੀਅਰ ਕੀਤਾ ਸਾਡੀ ਟੀਮ ਨੇ ਆ ਕੇ।
ਤੇ ਹੁਣ ਆਵਾਜਾਈ ਚੱਲਦੀ ਪਈ ਹੈ ਜੀ?
ਹਾਂਜੀ।
ਉੱਪਰੋਂ ਵੀ ਗੱਡੀਆਂ ਆ ਰਹੀਆਂ ਜੀ?
ਉੱਤੋਂ ਵੀ ਆਂਦੀ ਪਈਆਂ ਗੱਡੀਆਂ, ਹੁਣੀ ਲੰਘ ਕੇ ਗਈਆਂ ਇੱਥੋਂ ਗੱਡੀਆਂ, ਕਲੀਅਰ ਹੋ ਗਿਆ। ਇਹ ਥੋੜਾ ਟਾਈਮ ਲੱਗੂਗਾ ਭਾਜੀ, ਸਾਰਾ ਕਲੀਅਰ ਹੋ ਜਾਣਾ ਇੱਥੇ ਸਾਰਾ। ਤੇ ਜਿੰਨੇ ਵੀ
ਲੋਕਾਂ ਨੂੰ ਕੀ ਅਪੀਲ ਹੈ ਜੀ?
ਜਿੰਨੇ ਵੀ ਲੋਕਾਂ ਨੂੰ ਅਪੀਲ ਹੈਗੀ ਭਾਜੀ, ਜਿੰਨੇ ਵੀ ਲੋਕ ਇੱਧਰ ਨੂੰ ਆਣ, ਹਜੇ 2-4 ਦਿਨ ਨਾ ਹੀ ਆਣ ਤਾਂ ਹੀ ਵਧੀਆ, ਜਦੋਂ ਤੱਕ ਮੀਂਹ ਹੈਗਾ, ਕਿਉਂਕਿ ਕਿਤੇ ਵੀ ਲੈਂਡਸਲਾਈਡ ਹੁੰਦੀ ਤੇ ਉਹਨੂੰ ਫਿਰ ਕਲੀਅਰ ਕਰਨਾ ਪੈਣਾ, ਉਹ ਤੋਂ ਬਾਅਦ ਹੀ ਆਣ ਇੱਥੇ ਕਲੀਅਰ ਹੋਣ ਤੋਂ ਬਾਅਦ।